ਲਓ ਜੀ, ਅੱਜ ਹੈ ਦਿਨ ਸੰਡੇ ਦਾ ਤੇ ਬੱਚੇ ਉੱਠ ਗਏ। ਉੱਠ ਕੇ ਇਹਨਾਂ ਨੂੰ ਨਵੀਆਂ ਕਾਪੀਆਂ ਲਈਆਂ ਸੀ ਕੱਲ੍ਹ। ਇਹ ਲਿਖ ਰਹੇ ਨੇ ਆਪਣਾ ਆਪਣਾ ਨਾਮ ਉੱਤੇ। ਹਾਂਜੀ, ਚਾਹ ਪਾਣੀ ਪੀ ਲਿਆ, ਹੁਣ ਲੱਗੇ ਨੇ ਆਪਣੇ ਸਕੂਲ ਦਾ ਕੰਮ ਕਰਨ ਤੇ ਆਪਾਂ ਚੱਕਦੇ ਹਾਂ ਖਲਾਰਾ, ਨਾਲੇ ਕਰਦੇ ਹਾਂ ਸਫਾਈਆਂ। ਬਾਹਰ ਪਹਿਲਾਂ ਕਾਫੀ ਬਾਰਿਸ਼ ਬਣੀ ਸੀ, ਬੱਦਲ ਜਿਹਾ, ਹੁਣ ਧੁੱਪ ਚੜ੍ਹ ਗਈ। ਲਓ ਜੀ, ਕਿਰਨ ਲੱਗੀ ਇੱਧਰ ਦੀ ਸਫਾਈਆਂ ਕਰਨ ਵਾਸਤੇ। ਇਹ ਪਰਦਾ ਵੀ ਲਾ ਦੇ ਕਿਰਨ ਅੱਗੇ ਕਰਕੇ। ਤੇ ਬਾਹਰ ਪਹਿਲਾਂ ਬੱਦਲ ਬਣਿਆ ਸੀ ਤੇ ਕਾਫੀ ਜ਼ਿਆਦਾ ਕਣੀਆਂ ਜਿਹੀ ਵੀ ਆਈਆਂ ਤੇ ਹੁਣ ਧੁੱਪ ਚੜ੍ਹ ਗਈ। ਝਾੜੂ ਆਪਾਂ ਫੇਰ ਲਏ, ਹਜੇ ਕਾਫੀ ਜ਼ਿਆਦਾ ਪੱਤੇ ਖਿੱਲਰੇ ਸੀ ਵਿਹੜੇ 'ਚ ਤੇ ਆਪਾਂ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਝਾੜੂ ਝੂੜੂ ਫੇਰ ਲਏ। ਕੱਪੜੇ ਪਏ ਨੇ ਧੋਣ ਵਾਲੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਹ ਟਾਈਮ ਹੈ ਸਵੇਰ ਦਾ, ਅੱਜ ਦਿਨ ਸੰਡੇ ਦਾ ਹੈ ਤੇ ਬੱਚਿਆਂ ਨੂੰ ਅੱਜ ਛੁੱਟੀ ਹੈ। ਤੇ Navdeep lifestyle ਚੈਨਲ ਤੇ ਸਵਾਗਤ ਹੈ ਜੀ। ਤੇ ਆਪਾਂ ਬਣਾਉਂਦੇ ਹਾਂ ਸੁੱਕੇ ਆਲੂਆਂ ਦੀ ਸਬਜ਼ੀ ਅੱਜ, ਤੇ ਫਿਰ ਬਣਾ ਕੇ ਰੋਟੀ। ਅੱਜ ਬੱਚੇ ਲੇਟ ਉੱਠੇ ਸੀ ਕਿਉਂਕਿ ਛੁੱਟੀ ਸੀ ਅੱਜ। ਆ ਗਏ ਰਸੋਈ 'ਚ, ਬੱਚਿਆਂ ਨੂੰ ਚਾਹ ਪਾਣੀ ਬਣਾ ਦਿੱਤਾ ਹੈ। ਤੇ ਪਹਿਲਾਂ ਆਪਾਂ ਭਾਂਡੇ ਮਾਂਜ ਕੇ ਰਸੋਈ ਸਾਫ਼ ਕਰਦੇ ਹਾਂ, ਫਿਰ ਆਟਾ ਗੁੰਨਾਂਗੇ, ਰੋਟੀ ਬਣਾਵਾਂਗੇ। ਇੱਧਰੋਂ ਆਪਾਂ ਬਿਸਤਰੇ ਚੱਕ ਲਏ ਨੇ ਤੇ ਇਹ ਲੱਗੀ ਆਪਣੀ ਕਾਪੀਆਂ ਤੇ ਆਪਣੇ ਨਾਮ ਲਿਖਣ ਵਾਸਤੇ, ਤੇ ਬਾਅਦ ਚ ਸਫਾਈ ਕਰਦੇ ਹਾਂ ਇੱਥੇ ਦੀ। ਲਓ ਜੀ, ਆਪਾਂ ਆਲੂ ਪਿਆਜ਼ ਕੱਟ ਲਏ ਤੇ ਆਪਾਂ ਪਾਣੇ ਤੇਲ ਇਹਦੇ ਵਿੱਚ। ਤੇਲ ਸ਼ਾਇਦ ਖਤਮ ਹੋ ਗਿਆ ਡੱਬੇ 'ਚ। ਜੀ ਆਪਾਂ ਛੋਟੇ ਜੱਗ 'ਚ ਪਾ ਲਿਆ ਤੇਲ, ਉਹ ਘੜੀ ਘੜੀ ਨਾ ਫਿਰ ਵੱਡੀ ਕੈਨੀ ਚੱਕਣੀ ਔਖੀ ਲੱਗਦੀ ਹੈ, ਤੇ ਆਪਾਂ ਇਹਦੇ 'ਚ ਪਾ ਕੇ ਰੱਖ ਲੈਂਦੇ ਹਾਂ। ਤੇ ਤੇਲ ਗਰਮ ਹੋ ਗਿਆ, ਆਪਾਂ ਆਲੂ ਪਿਆਜ਼ ਪਾ ਕੇ ਤੇ ਥੋੜ੍ਹਾ ਜਿਹਾ ਲੂਣ ਮਿਰਚ ਪਾ ਲੈਂਦੇ ਹਾਂ।
ਤੇ ਸਬਜ਼ੀ ਰੱਖਤੀ, ਆਪਾਂ ਕੋਲ ਗੁੰਨਣੇ ਆਟਾ। ਮਿਲਦੇ ਹਾਂ ਜੀ। ਲਓ ਜੀ, ਆਟਾ ਆਪਾਂ ਗੁੰਨ ਲਿਆ। ਲਓ ਜੀ, ਆਟਾ ਗੁੰਨ ਕੇ ਰੱਖ ਲਿਆ ਆਪਾਂ। ਇਹ ਆਪਣੀ ਸਬਜ਼ੀ ਵੀ ਬਣ ਚੱਲੀ ਤੇ ਆਪਾਂ ਬਣਾਉਂਦੇ ਹਾਂ ਰੋਟੀ। ਤੇ ਆਪਾਂ ਸਫਾਈ ਕਰ ਲਈ ਸੀਗੀ ਸਾਰੀ, ਖਲਾਰਾ ਚੱਕ ਲਿਆ ਸੀ। ਇਹ ਕਿਰਨ ਲੱਗੀ ਝਾੜੂ ਫੇਰਨ ਵਾਸਤੇ ਹੁਣ। ਤੇ ਆਪਾਂ ਰੋਟੀ ਪਕਾ ਕੇ ਫਿਰ ਪੋਚਾ ਲਾਵਾਂਗੇ। ਪਹਿਲਾਂ ਬੱਚਿਆਂ ਨੂੰ ਰੋਟੀ ਬਣਾ ਦਈਏ, ਟਾਈਮ ਕਾਫੀ ਹੋ ਗਿਆ। ਲਓ ਜੀ, ਰੋਟੀ ਰੋਟੀ ਖਾ ਲਈ ਆਪਾਂ ਨੇ, ਬੱਚਿਆਂ ਨੂੰ ਖਵਾਤੀ ਤੇ ਆਪਾਂ ਲੱਗੇ ਇੱਥੇ ਭਾਂਡੇ ਮਾਂਜਣ ਵਾਸਤੇ। ਭਾਂਡੇ ਮਾਂਜ ਕੇ ਰਸੋਈ ਦੀ ਸਫਾਈ ਕਰਦੇ ਆ, ਫਿਰ ਲਾਉਂਦੇ ਆ ਜੀ ਪੋਚਾ। ਠੀਕ ਹੈ, ਭਾਂਡੇ ਮਾਂਜ ਕੇ ਮਿਲਦੇ ਆ ਜੀ। ਲਓ ਜੀ, ਆਪਾਂ ਕਰ ਲਈਏ ਹੁਣ ਰਸੋਈ ਦੀ ਸਫਾਈ ਤੇ ਗੈਸ ਸਾਫ਼ ਕਰਕੇ ਫਿਰ ਦੁੱਧ ਗਰਮ ਕਰਦੇ ਹਾਂ, ਫਿਰ ਲਾਵਾਂਗੇ ਜੀ ਪੋਚੇ। ਲਓ ਜੀ, ਦੁੱਧ ਗਰਮ ਰੱਖਤਾ ਆਪਾਂ ਤੇ ਲਓ ਜੀ, ਬੱਚੇ ਦੇਖ ਰਹੇ ਨੇ ਟੀਵੀ, ਇੱਧਰ ਬੈਠੇ ਨੇ ਤੇ ਇੱਕ ਇਹ ਖੜੀ ਹੈ।
उससे इतना प्यार किया ताकि उसके माँ बाप के अंदर का प्यार जगा सके।
ਚਲੋ ਜੀ, ਆਪਾਂ ਕਰਦੇ ਹਾਂ ਕੰਮ ਕਾਰ, ਲਾਈਏ ਪੋਚੇ ਪੁੱਚੇ ਤੇ ਕੰਮ ਕਰੀਏ ਖਤਮ। ਹੁਣ ਕਾਫੀ ਟਾਈਮ ਹੋ ਗਿਆ। ਲਓ ਜੀ, ਆਪਾਂ ਚਾਹ ਬਣਾ ਲਈ ਸ਼ਾਮ ਦੀ। ਇਹਨਾਂ ਨੂੰ ਲਿਆ ਕੇ ਦਿੱਤੀ ਚੀਜ਼। ਅਜੇ ਨਹਾਏ ਨਹੀਂ, ਨਾ ਸਿਰ ਧੋਏ ਨੇ, ਹੁਣ ਨਹਾਉਣਗੀਆਂ ਇਹ, ਸਿਰ ਧੋਣਗੀਆਂ। ਲਓ ਜੀ, ਆਪਾਂ ਕੱਟ ਰਹੇ ਸਬਜ਼ੀ, ਟਾਈਮ ਹੋ ਗਿਆ ਸ਼ਾਮ ਦਾ ਤੇ ਆਪਾਂ ਬਣਾਵਾਂਗੇ ਜੀ ਅੱਜ ਆਲੂ ਬੈਂਗਣ। ਇਹ ਕੱਟ ਰਹੇ ਤੜਕਾ ਤੇ ਹੁਣ ਬਣਾਉਂਦੇ ਆ ਸਬਜ਼ੀ। ਤੇ ਬੱਚਿਆਂ ਨੇ ਨਹਾ ਲਿਆ ਸ਼ਾਮ ਨੂੰ, ਅੱਜ ਸਿਰ ਧੋ ਲਏ ਨੇ। ਅੱਜ ਸੰਡੇ ਹੀ, ਸਵੇਰੇ ਨਹਾਏ ਨਹੀਂ। ਘੁਮਾ ਦੇ ਕੈਮਰਾ।
ਕੱਟੋ ਤੇ ਦੱਸ 2 ਮਿੰਟ।
ਲਓ ਜੀ, ਮਸਾਲਾ ਆਪਾਂ ਪੀਸ ਲਿਆ, ਇਹਦੇ 'ਚ ਕਟਰ ਕਰ ਲਿਆ। ਲਓ ਜੀ, ਆਪਾਂ ਸਬਜ਼ੀ ਬਣਾ ਲਈਏ ਆਲੂ ਬੈਂਗਣਾਂ ਦੀ। ਹੁਣ ਜਿੱਥੇ ਮਰਜ਼ੀ ਤੁਰੇ ਰਹੋ। ਆਪਣਾ ਜੀਰਾ ਖਤਮ ਹੋ ਗਿਆ ਕਿ ਹੈਗਾ?
ਪਤਾ ਨਹੀਂ।
ਬੰਦ ਕਰ। ਲਓ ਜੀ, ਆਪਾਂ ਤੜਕਾ ਲਾਉਣ ਲੱਗ ਗਏ ਸਬਜ਼ੀ ਨੂੰ।
ਅੱਗੇ ਅੱਜ ਬੋਲ ਆਵਾਜ਼।
ਲੋ ਜੀ, ਤੜਕਾ ਆਪਾਂ ਲਾ ਲਿਆ। ਇਹ ਨਾ ਬੈਂਗਣ ਵੱਡੇ ਸੀ ਤੇ ਇਹ ਥੋੜ੍ਹੇ ਨਾ ਰਸੇ ਮਿਸੇ ਜਿਹੇ ਸਵਾਦ ਲੱਗਦੇ ਨੇ ਤਰੀ ਜਿਹੇ ਵਾਲੇ, ਇਹ ਸੁੱਕੇ ਸੁੱਕੇ ਨਹੀਂ ਚੰਗੇ ਲੱਗਦੇ। ਤੇ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਤਾ ਇਹਦੇ 'ਚ। ਲਓ ਜੀ, ਆਪਾਂ ਗੁੰਨਦੇ ਹਾਂ ਆਟਾ ਕੋਲ। ਸਬਜ਼ੀ ਨੂੰ ਤੜਕਾ ਲਾਤਾ ਆਪਾਂ ਨੇ। ਕੀਰਤਨ ਲੱਗਿਆ ਦਰਬਾਰ ਸਾਹਿਬ ਤੋਂ। ਤੇ ਇਹ ਆਪਣੇ ਵਾਲ ਸੁਕਾ ਰਹੀ ਹੈ ਨਵੂ। ਹੁਣ ਬਹੁਤ ਸੋਹਣਾ ਸ਼ਾਮ ਨੂੰ ਮੌਸਮ ਹੋ ਜਾਂਦਾ ਹੈ।
ਨਵੂ ਆਟਾ ਗੁੰਨ ਰਹੀ ਹੈ ਤੇ ਮੰਮਾ ਭਾਂਡੇ ਮਾਂਜ ਰਹੀ ਹੈ।
ਲੋ ਜੀ, ਨਵੂ ਗੁੰਨ ਰਹੀ ਆਟਾ। ਬਈ ਇਹਨੂੰ ਸ਼ੌਂਕ ਹੈ ਕਿ ਮੈਂ ਆਟਾ ਗੁੰਨਣਾ, ਚੱਲ ਇਹ ਆਟਾ ਗੁੰਨਦੀ, ਆਪਾਂ ਸਬਜ਼ੀ ਬਣਾ ਲਈ ਤੇ ਭਾਂਡੇ ਵੀ ਮਾਂਜ ਲਏ ਜਿਹੜੇ ਦੋ। ਚਲੋ ਜੀ, ਅੱਜ ਵਾਲੇ ਵਲੌਗ the and ਇੱਥੇ ਹੀ ਕਰਦੇ ਹਾਂ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਅਗਰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਬਾਏ ਬਾਏ ਜੀ।
ਵੌਇਸ ਵੀ ਰਿਕਾਰਡ ਨਹੀਂ ਹੋਣੀ।
ਮੈਂ ਨਿਰਾਲੀ ਦੇ ਸਪੈਲਿੰਗ ਸੇਮ ਹੈ।
ਹਮ।